ਆ ਜੀ ਖੜਚੋ ਮੜੇ ਘਰ ਨਾ ਪੜਾਇਆ ਨਾ ਜੀ ਥੋੜੀ ਲੜਕੀ ਦਾ ਵਿਆਹ ਸੀਗਾ ਹੁਣ ਤੁਸੀਂ ਮੂੰਹ ਕਿਉਂ ਲਪੋ ਰਹੇ ਹੋ ਕੀ ਗੱਲ ਹੋ ਗਈ ਅਜਿਹਦੇ ਨਾਲ ਪਹਿਲਾਂ ਮਿਲ ਗਿਆ ਉਹ ਨਾਂ ਆਏ ਹੋਏ ਹਾਂ ਜੀ ਅਸੀਂ ਇਹਨਾਂ ਦੇ ਘਰੇ ਵੀ ਗਏ ਹਾਂ ਕਿਉਂਕਿ ਤੁਹਾਡੀ ਗੁੰਡੀ ਨਹੀਂ ਪਤਾ ਨਾ ਉਹਨੂੰ ਗੱਲ ਨਹੀਂ ਆਉਂਦੀ ਬੀਨਾ ਰਾਣੀ ਨਾਮ ਆ ਜਾਂਦੇ ਇੱਕੋ ਮੱਲੇ ਦੇ ਤੁਸੀਂ ਹਾਂ ਇੱਕੋ ਮੱਲੇ ਦੇ ਪਰ ਸ਼ਾਇਦ ਸਮਾਈ ਕਾਲਜ ਤੋਂ ਲੈ ਕੇ ਅੰਦਰ ਨੇ ਮੁਤਾਨੀਟ ਮੈਲ ਮਾਤਾ ਜੀ ਕੋਈ ਡਰ ਨਹੀਂਗਾ ਫਿਰ ਮੂੰਹ ਕਿਉਂ ਲਪੋ ਰਹੇ ਹੋ ਮੂੰਹ ਕਿਉਂ ਲਪੋ ਰਹੇ ਹੋ ਇਹ ਗੱਲ ਕਿੱਥੇ ਨਹੀਂ ਤੇ ਥੋੜਾ ਥੋੜੀ ਬੇਟੀ ਕਿੱਥੇ ਆ ਮਾਡਿਆ ਯਾ ਲੋ ਨਹੀਂ ਪਤਾ ਕੋਈ ਨਹੀਂ ਮੈਨੂੰ ਪਤਾ ਨਹੀਂ ਆੜੀ ਸ਼ਰਮਾ ਕਿੱਥੋਂ ਦੇ ਰਹਿਣ ਵਾਲੇ ਨਹੀਂ ਫਿਰੋਜ਼ਪੁਰ ਦੀ ਅੱਜ ਇੱਥੇ ਪਹੁੰਚੇ ਹੋ ਮੋਗੇ ਕੀ ਗੱਲਬਾਤ ਹੋਈ ਹੈ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾਂ ਤਲਾਕ ਤੋਂ ਬਿਨਾਂ ਕਿਸੇ ਇੰਟੀਮੇਸ਼ਨ ਤੋਂ ਝੂਠ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੀ ਸਾਲ ਉਮਰ ਆ ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਇਹ 23 ਸਾਲ ਦੇ ਹੋ ਗਿਆ ਹੀ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਹੂੰ ਦਾ ਬੇਟਾ ਵੀ ਹੈ ਤੁਹਾਡਾ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਵ ਮੈਰਿਜ ਹੋਈ ਸੀ ਹਾਂਜੀ ਲਵ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ ਹੈ ਰੋਜ਼ ਹੀ ਲਵ ਕਰਦਾ ਜੀ ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ ਘਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਹੋ ਗਿਆ ਮੈਨੂੰ ਹੀ ਨੇ ਰਿਸ਼ਤੇਦਾਰੀ ਚ ਹੀ ਪਸ ਆਪਾਂ ਆਮੀ ਦਾਸ ਦੇ ਪਿਤਾ ਨਾ ਰਹਿੰਦੇ ਇਹਨਾਂ ਦੇ ਹਾਂਜੀ ਹਾਂ ਇਹਨਾਂ ਦੇ ਨਾਲ ਹੀ ਨੇ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਆ ਤੁਹਾਡੇ ਕੋਲੇ ਮੇਰੇ ਕੋਲੇ ਕੋਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਆ ਮੰਦਰ ਦੀਆਂ 포ਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਏ ਲਾਈਵ ਖੜਾ ਆ ਮੇਰਾ ਬੇਟਾ ਮੇਰੇ ਕੋਲ ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ಸಲਾਗ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਪਹਿਲਾਂ ਗੱਲ ਹੋਈ ਥੋੜੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰ ਨਾਲ ਲਾਸਟ ਫੇਸਬੁੱਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਨਹੀਂ ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਚ ਨਹੀਂ ਇਹ ਨਹੀਂ ਕਿਹਾ ਵੀ ਅੱਜ ਕਰਾਣਾ ਉਂਝ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇਗੇ ਹੋਣੇ ਫੋਨ ਪੜਿਆ ਗਿਆ ਹੋਵੇ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲੇ ਵੀ ਲਵ ਹੀ ਇੰਦਾ ਕਿੱਥੋਂ ਰਹਿਣ ਵਾਲੀ ਕੁੜੀ ਉਹ ਵੀ ਫਰੋਈਪਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਲੜਕੀ ਨਾ ਗੁਰਮੀਤ ਸਿੰਘ ਦੇ ਪਪਾ ਦਾ ਨਾਮ ਝੇ ਠੀਕ ਹੈ ਵੀਨਾਰਾਣੀ ਦੀ ਮਾਂ ਦਾ ਨਾਮ ਹੈ ਜੈਸ਼ਮੀਨ ਕੌਰ ਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰੰਦਾ ਪਿਆ ਰਿਲੇਸ਼ਨ ਸੀਗੇ ਤੁਹਾਡੇ ਨਹੀਂ ਹੂੰ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਐ ਬਈ ਬਿਲਕੁਲ ਗੁਨਾਹ ਹੈ ਹਾਂ ਬਿਲਕੁਲ ਇਹ ਅੱਜ ਅੱਜ ਇਹ ਪਾਵਰ ਵੱਧਦੀ ਪਈ ਐ ਇਹਦਾ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਦਾ ਸਭ ਸਭ ਪਤਾ ਜੇ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਉਹਦੇ ਮਾਪੇ ਤੋਂ ਸਹਿਮਤ ਹੋਦੇ ਮੰਨ ਮਾਪੇ ਤੋਂ ਸਹਿਮਤ ਨੇ ਕੁੜੀ ਵਾਲੇ ਮਾਪੇ ਅੰਦਰ ਬੈਠੇ ਨੇ ਤੁਹਾਡੇ ਸਸੋਰਾ ਵੀ ਸਹਿਮਤ ਨੇ ਹਾਂਜੀ ਹਾਂ ਸਾਰੇ ਅੰਦਰ ਰਲ ਲਲ ਕੇ ਵਿਆਹ ਹੋ ਰਿਹਾ ਹੈ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਵੀ ਫਿਰੋਜ਼ਪੁਰ ਦੀ ਫਿਰੋਜ਼ਪੁਰ ਦੀ ਕੋਲ ਹੀ ਆਪੇ ਲਗ ਮੈਰਿਜ ਹੋਈ ਹਾਂਜੀ ਹਾਂ ਹੁਣ ਕੀ ਮੰਗ ਕਰਦੇ ਪੁਲਿਸ ਵੀ ਆਈ ਇੱਥੇ ਮੰਗ ਬੱਸ ਇਹ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਦੇਖੋ ਰਜਿਸਟਰਡ ਤੇ ਮੇਰੇ ਕੋਲੇ ਕਾਗਜ਼ ਨੇ ਮੁੰਡਾ ਫਲ ਆ ਦੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇ ਅੰਲੇ ਤੁਹਾਨੂੰ ਇਨਸਾਫ ਮਿਲੂਗਾ ਮੈਨੂੰ ਨਹੀਂ ਪਤਾ ਇਹ ਹਜੇ ਤਾਂ ਪਤਾ ਕੁਛ ਕਹਿ ਨਹੀਂ ਸਕਦੇ ਗਏ ਉੱਡ ਨਾਲ ਕੌਣ ਕੋ ਆਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ ਅਕਸ਼ਰੇ ਪਤਾ ਲੱਗਿਆ ਤੁਹਾਨੂੰ ਹਾਂਜੀ ਅਕਸ਼ਰੇ ਆਹ ਮੋਰਾ ਬ੍ਰਦਰ ਹੈ ਜੀ ਆਹ ਜੌਨੀ ਸਤੇਲ ਰੋਲ ਇਹ ਇੰਦੀ ਮੈਰਿਜ ਅਨਿਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ ਇਹ ਲੁੱਟਦੀ ਪੈਸੇ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਹੀਪੁਰ ਸ਼ਹਿਰ 'ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਝਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਲੈ ਮੋ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਬਿੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇਹ ਤਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦਿਓ ਸਾਨੂੰ ਕਹਿੰਦੀ 10 ਲੱਖ ਰੁਪਈਆ ਦਿਓ ਇਹ ਤਾਂ ਟੋਟੇ ਹਰੇਕ ਫੰਕਸ਼ਨ ਜਿਹਾਵਾ ਨਹੀਂ ਮੈਂ 100 ਜਿਹੜਾ ਉਹਨਾਂ ਨਾਲ ਸਾਡੀ ਡੇਟ ਆਉਂਦੀ ਏ ਭਾਜੀ ਸਹੇਬ ਕੋ ਜਾਲੀ ਬਣਾਇਆ ਸਾਰਾ ਪ੍ਰੋਫੈਸਰ ਸਭ ਕੁਝ ਹੈ ਅੱਜ ਕੱਲ ਇਹਦਾ ਜ਼ਮਾਨਾ ਹੈ ਜੋ ਕੋਲ ਮਰਜ਼ੀ ਤੁਸੀਂ ਬਣਾ ਸਕਦੇ ਹੋ ਫੋਟੋਆਂ ਦਾ ਨਹੀਂ ਜਾਲੀ ਬਣਵਾਉਂਦੀ ਭਾਜੀ ਕਿਹੜੀ ਫੋਟੋ ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਆ ਸਭ ਕੋ ਜਾਨੀ ਬਣਿਆ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੋ ਤਿੰਨ মিডিਆ ਤੇ ਰਹਿੰਦੇ ਹੋ ਤੁਸੀਂ মিডিਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਮੇਰੇ ਕੋਈ ਬਿਆਨ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਉਹ ਮੇਰੇ ਭਰਾ ਵੀ ਮੇਰੇ ਮੇਰੇ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਹੈ ਜੀ ਬੜੀ ਬੜੀ ਮਿਹਰਬਾਨੀ ਇਹ ਲੋਕਾਂ ਕੋਲ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਪੁੱਛਦਾ ਕਦੇ ਤੁਸੀਂ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਫਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਏ ਜੀ ਸਾਰਾ ਸ਼ਹਿਰ ਜਾਣਦਾ ਮੇਰਾ ਇੱਕ ਮਿੰਟ ਇੱਕ ਮਿੰਟ ਜੀ ਆਹਦਾ ਪ੍ਰਕਾਸ਼ ਜਿਹੜਾ ਦੇਣਾ ਕੀ ਨਾਮ ਹੈ ਤੁਹਾਡਾ ਐਸਾ ਮੇਰਾ ਨਾਮ ਸੁਖਦੇਵ ਬਰੋਲ ਹੈ ਕਿਹੜਾ ਬੰਦਾ ਜੀ ਕੋਈ ਪਰ ਸ਼ਹਿਰ ਤੋਂ ਹੈ ਜੀ ਅਸੀਂ ਇੱਥੇ ਇਹਦਾ ਦੋਸ਼ ਲੱਗ ਰਹੇ ਨੇ ਉਹ ਲੜਕੀ ਦੇ ਕੇ ਆਈਆਂ ਕੋਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਨਾ ਅਸੀਂ ਇਹਨੂੰ ਜਾਣਦੇ ਆ ਮੇਰੀ ਮੈਰਿਜ ਅਨਵਰਤਰੀ ਹੈ ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਅਨਵਰਤਰੀ ਅਸੀਂ ਉਹ ਪਾਰਟੀ ਕਰ ਰਹੇ ਸਾਡੀ ਪਾਰਟੀ ਨੂੰ ਘਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ ਕੋਈ ਗੱਲ ਦਾ ਨਾ ਬਾਤ ਕੋਈ ਚੱਕਰ ਨਹੀਂ ਹੈਗਾ ਕੋਈ ਉਹ ਜੀ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਨੂੰ ਪ੍ਰੂਫ ਨਹੀਂ ਇਹਦੀ ਮੈਰੀ ਜਨਮ ਅਸੀਂ ਅੱਜ ਜਿਹੜਾ ਲਾਤਰੀ ਜੋੜੀ 4 ਦਸੰਬਰ ਦਾ ਚੱਕਰ ਵੀ ਦੇਖ ਲੋ ਦੇਖ ਹਾਂਜੀ ਹਾਂਜੀ ਹਾਂ ਇੱਕ ਚੁੱਪ ਕਰ ਦਿਓ ਤੁਹਾਨੂੰ ਦੱਸਦੇ ਹੁਣੇ 2005 ਦੀ ਮੇਰੀ ਮੈਰਿਜ ਹੈ ਅੱਜ 4 ਸਤੰਬਰ ਹੈ ਤੇ ਅਸੀਂ ਆਪ ਵੀ ਕਰ ਰਿਹਾਏ ਹਾਂ ਤੇ ਮੇਰੀ ਮੈਰਿਜ ਵਾਲੀ ਕਰਨ ਵਾਲੇ ਹਾਂ ਅਸੀਂ ਗੁਰੂ ਰਸਾਇਦੇ ਰਹਿਣ ਵਾਲੇ ਹਾਂ ਜੀ ਬੇਟੀ ਨਾਲ ਜਿਹੜਾ ਬੇਟੀ ਫਿਰੋਜ਼ਪੁਰ ਦੀ ਹੈ ਤੇ ਮੈਂ ਗੁਰੂ ਰਸਾਇਦੇ ਹਾਂ ਬੇਟੀ ਨਾਲ ਜਿਹੜਾ ਜੇ ਤੁਸੀਂ ਕਹਿੰਦੇ ਵਿਆਹ 6 ਸਾਲ ਪਹਿਲਾਂ ਅਸੀਂ ਤੁਹਾਡੇ ਰਜਮੰਦੀ ਨਾਲ ਹੋਇਆ ਸੀ ਨਹੀਂ ਜੀ ਇਹਨਾਂ ਨੇ ਲਵ ਮੈਰਿਜ ਕਰਾਈ ਸੀ ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ ਕੋਟ ਮੈਰਿਸ ਕਰਾਈ ਸੀ ਕਿੰਨਾ ਚਿਰ ਹੋ ਗਿਆ 6 ਸਾਲ ਹੋ ਗਏ ਜੀ ਰਾਜੀ ਸੀਗੇ ਤੁਸੀਂ ਵਿਆਹ ਨੂੰ ਹਾਂ ਨਹੀਂ ਉਹਦੋਂ ਦਾ ਰਾਜੀ ਨਹੀਂ ਪਹਿਲਾਂ ਨਹੀਂ ਸੀ ਫਿਰ ਬਾਅਦ ਚ ਅਸੀਂ ਰਾਜੀ ਹੋ ਗਏ ਸਕੇ ਚੱਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ ਠੀਕ ਹੈ ਨਾ ਜੀ ਫਿਰ ਬੱਚਾ ਵੀ ਹੋ ਗਿਆ ਬੜਾ ਸੋਚਣਾ ਪੈਂਦਾ ਮਾਪਿਆਂ ਨੂੰ ਪਾਪਾ ਇਹਦੇ ਆ ਨਹੀਂ ਗਏ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ ਉਹ ਇਸ ਤਰ੍ਹਾਂ ਹੀ ਹੈ ਜੀ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ ਬਸ ਇਹ ਫਾਇਦਾ ਠਾ ਕੇ ਸਾਡਾ ਹੀ ਹੋਈ ਜੀ ਇਹਨਾਂ ਦੇ ਮਗਰ ਕੋਈ ਨਹੀਂਗਾ ਬੀ ਬੇਟੀ ਦਾ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ ਦਾ ਬਾ 6-7 ਦਿਨ ਪਹਿਲਾਂ ਦਾ ਹਾਂ ਮੈਨੂੰ ਜੀ ਮੈਂ ਕਿਹਾ ਨਹੀਂ ਤੈਨੂੰ ਐਵੇਂ ਐਵੇਂ ਵੀ ਚੱਲ ਹੋਈ ਜਾਂਦਾ ਕਿਸੇ ਵੇਲੇ ਮੈਂ ਇਹ ਕਿਹਾ ਮੈਂ ਕਿਹਾ ਤੂੰ ਐਵੇਂ ਨਾ ਕਾਲੀ ਨਾ ਪੈ ਜਿੰਨੇ ਦਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਹੈ ਨਾ ਵੀ ਅਸੀਂ ਵੀ ਗਰੀਬ ਬੰਦੇ ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਆ ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਆ ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਕਰਦੀ ਨਹੀਂ ਨਾ ਘਾਟਦੀ ਰਹੀ ਆ ਨਾ ਬਸ ਜੀ ਮੈਂ ਤਾਂ ਇਹ ਕਹਾਂਗੀ ਜੀ ਲੋਕਾਂ ਦੀ ਹਿੰਮਤ ਬਦੀ ਪਿਗਰੀ ਬਣ ਤੰਗ ਕਰਨ ਦੀ ਕੰਮ ਮਾਰ ਲਿਆਣ ਚੇ ਜਾਣੇ ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ ਉਹਨਾਂ ਦੀਆਂ ਧੀਆ ਫੜ ਤੁਰਦੇ ਨੇ ਹੈ ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ ਕੋਈ ਗੱਲ ਨਾ ਬਾਤ ਕੁਝ ਨਹੀਂ ਜੰਗ ਲਾ ਲੇਗਾ ਮੈਂ ਤਾਂ ਫਿਰ ਘਰੇ ਰਹਿਨੀ ਆ ਜੀ ਆਦੇ ਨੀ ਮੀਆ ਬੀਬੀ ਆ ਡਰ ਰਹੇ ਇਹ ਨਹੀਂ ਕੋਲ ਹੀ ਦਿੰਦਾ ਹੁੰਦਾ ਜਾਂਦਾ ਸਾਰਾ ਕੁਝ ਮੈਨੂੰ ਕਹਿੰਦਾ ਹੁੰਦਾ ਕਹਿੰਦਾ ਕੋਈ ਨਹੀਂ ਮਾਤਾ ਮੈਂ ਤਾਂ ਵਧੀਆ ਦਿਨ ਫਿਰ ਦਿਆਂਗਾ 50 ਲੱਖ ਰੁਪਇਆ ਦਿੱਤਾ ਮੈਨੂੰ ਕੰਮ ਕਰਨਾ ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪ ਦੇ ਅਜੇ ਬੈਂਕ ਗਵਾਹ ਨੇ ਜੀ ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇਹਨਾਂ ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚਲ ਤੂੰ ਕੰਮ ਕਰ ਲਾਦਾ ਜੇ ਤੇਰਾ ਤੇ ਪਾਪਾ ਤੈਨੂੰ ਕੁਝ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਕਾ ਖਰਚਾ ਪੈਣੀ ਹੁੰਦਾ ਇਹ ਮਾ ਬਾਪ ਹਰੇ ਕੋਈ ਇੱਕ ਮੇਰੀ ਕੁੜੀ ਹੈ ਜੀ ਮੈਨੂੰ ਕੀ ਦਿੰਦਾ ਸੀਗਾ ਕੁਣ ਪੁਲਿਸ ਆਈ ਹੈ ਲੱਗਦਾ ਇਨਸਾਫ ਮਿਲੂਗਾ ਦੇਖੋ ਜੀ ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ ਜੋ ਕਰਨਾ ਹੈ ਉਹਨਾਂ ਨੇ ਕਰਨਾ ਹੈ ਉਹਨਾਂ ਆਪਾਂ ਤਾਂ ਕੁਝ ਨਹੀਂ ਆਪਾਂ ਜਿੰਨੀ ਬਾਹ ਲੱਗੀ ਲਾ ਦਿੱਤੀ ਆਪਾਂ ਤਾਂ ਹਨਾ ਜੀ ਹੁਣਾ ਜੋ ਨਾ ਨਾ ਤਾਂ ਉਹਨਾਂ ਨੂੰ ਪਤਾ ਹੈ ਹਾਂ ਜੀ 112 ਤੇ ਕੰਪਲੇਂਟ ਆਈ ਸੀ ਕਿ ਕੋਈ ਲੜਕੀ ਆ ਸੁਮੇਤਾ ਸ਼ਰਮਾ ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦ ờ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੀਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਹਾ ਪੁਲਿਸ ਬੰਦੀ ਇੱਥੇ 112 ਦੀ ਸਬੰਧੀ ਦੇ ਵਿੱਚ 112 ਦੀ ਟੀਮ ਆਈ ਸੀ ਕਮਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀਗੇ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਜੀ ਇੱਕ ਲਤਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਆਨੰਦ ਕੰਦ ਕਾਰਜਕਰਨ ਦੇ ਦੀ ਵੀ ਟੈਂਪਲੇਟ ਤੇ ਲਿਕੇ ਪੈਣ ਦੀ ਵੀਡੀਓ ਆਈ ਗਈ ਹੈ ਲੜਕੀ ਦੀ ਮਾਂ ਹੈਗੀ ਸੀ ਉਹ ਵੀਡੀਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈ ਲੇ ਆ ਜੋ ਵੀ ਉਹਦੇ ਸਬੰਧੀ ਜੋ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਵੀ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਾਰਵਾਈ ਕਰਦਾ ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀ ਉਹ ਕਾਗਜ਼ ਦਿਖਾਏ ਇਹਨਾਂ ਨੇ ਇਹ ਸਬੰਧੀ ਤਾਂ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਈਗੀ ਕੰਪਲੇਂਟ ਦੇਖ ਕੇ ਅਸੀਂ ਦੇਖ ਲੈਨੇ ਆ ਦੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰੋ ਸਰਵੇ ਦੇ ਤਾਂ ਰੋਲਾ ਪਾਈ ਜਾਂਦੇ ਕੰਪਲੇਂਟ ਪੁਲਿਸ ਨੂੰ ਦਿੱਤਾ ਆ ਫੋਨ ਵੀ ਲਾਇਆ ਪੁਲਿਸ ਵੀ ਆਈ ਆ ਕੋਈ ਵਿਅਕਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਆ ਉਹਦੇ ਸਬੰਧੀ ਵੀ ਵੈਰੀਫਾਈ ਕੀਤਾ ਜਾਊਗਾ ਵੈਰੀਫਾਈ ਕਰਕੇ